ਕਰੋ, ਜਿੱਦਣ ਮੈਨੂੰ ਪਤਾ ਲੱਗ ਗਿਆ ਨਾ ਵੀ ਆਹ ਬੰਦਾ ਭੜਕਾਉਂਦਾ ਹੈ, ਮੈਂ ਸਾਲੇ ਉਹ ਗਾਟਾ ਲਾ ਦੂੰ।
ਹੋਰ ਫਿਟੇ ਮੂੰਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ? ਅੱਜ ਤੁਹਾਡਾ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ ਜੀ। ਅੱਜ ਦਮਨਦੀਪ ਦਾ ਜਨਮ ਦਿਨ ਹੈ, ਆਪਾਂ ਜਨਮ ਦਿਨ ਉਹਦਾ ਮਨਾਵਾਂਗੇ, ਉਹਦੇ ਲਈ ਸਰਪ੍ਰਾਈਜ਼ ਗਿਫਟ ਲੈਣ ਚੱਲੇ ਆ। ਸਾਰੇ ਜਾਣੇ ਆਪਾਂ ਤਿਆਰ ਹੋਏ ਆ, ਸਮਾਣੇ ਜਾਵਾਂਗੇ, ਉਹਦੇ ਲਈ ਸਰਪ੍ਰਾਈਜ਼ ਗਿਫਟ ਲਵਾਂਗੇ। ਸੋ ਸਾਰੇ ਜਾਣੇ ਦੱਸੋ ਭਾਈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਦਮਨਦੀਪ ਦੇ ਜਨਮ ਦਿਨ ਦੀ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ।
ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਸਮਾਣੇ ਤੇ ਤੁਹਾਨੂੰ ਸਾਰਾ ਵਲੌਗ ਦੇਖਣਾ ਪਊਗਾ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕੀ ਸਰਪ੍ਰਾਈਜ਼ ਗਿਫਟ ਲੈ ਕੇ ਆਏ ਆ। ਸੋ ਆਜੋ ਚੱਲਦੇ ਹਾਂ ਜੀ। ਆਪਣੀਆਂ ਵੀਡੀਓ ਦੇ ਵਿੱਚ ਤੁਸੀਂ ਉਹਨੂੰ ਹਮੇਸ਼ਾ ਦੇਖਦੇ ਹੀ ਹੋ, ਜੋ ਕਿ ਬਾਜਾ ਵਜਾਉਣ ਦਾ, ਢੋਲ ਵਜਾਉਣ ਦਾ ਰੋਲ ਕਰਦਾ ਹੁੰਦਾ ਹੈ। ਵੈਸੇ ਵੀ ਕਈ ਵਾਰ ਰੋਲ ਕਰ ਲੈਂਦਾ ਜੀ ਉਹਨੇ। ਵੈਸੇ ਅੱਜ ਮੈਨੂੰ ਲੱਗਦਾ ਜਨਮ ਦਿਨ ਤਾਂ ਆਪਣਾ ਮਨਾਉਣਾ ਨਹੀਂ, ਕਿਉਂਕਿ ਉਹਨਾਂ ਦੇ ਘਰ ਮਿਸਤਰੀ ਲੱਗੇ ਹੋਏ ਨੇ। ਸੋ ਆਪਾਂ ਫਿਰ ਵੀ ਉਹਨੂੰ ਗਿਫਟ ਦੇਵਾਂਗੇ ਜੀ। ਤੇ ਚਲੋ ਆਪਾਂ ਚੱਲਦੇ ਹਾਂ ਤੇ ਜੁੜੇ ਰਹੋ ਵਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਯਾਰ ਉਹਨੂੰ ਕਹਿ ਤੁਰਿਆ ਦਵਾ ਦਵਾ, ਇੰਨੇ ਨੂੰ ਉਹਨੇ ਪਤਾ ਲੱਗ ਜਾਣਾ।
ਉਹ ਭਾਬੀ ਆ ਜਾ ਹੁਣ,
ਓਏ ਆ ਗਈ, ਬਟੂਆ ਲੈਣ ਗਈ ਸੀ। ਲੈ ਫੜ।
ਜਲਦੀ ਆ ਜਾ ਯਾਰ, ਇੰਨੇ ਨੂੰ ਉਹਨੂੰ ਪਤਾ ਲੱਗ ਜਾਣਾ ਵੀ ਚੱਲੇ ਨੇ ਕਿਤੇ।
ਬੂਹਾ ਲਾ ਦੇ। ਹਾਂਜੀ ਦੋਸਤੋ, ਹੁਣ ਆਪਾਂ ਹੋ ਚੱਕੇ ਹੋ ਚੱਲੇ ਆਂ ਜਾਣ ਵਾਸਤੇ ਰੈਡੀ, ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੱਦਾਂ ਬਰਥਡੇ ਮਨਾਈ ਜਾਂਦਾ ਹੈਗਾ। ਤੇ ਜੁੜੇ ਰਹੋ ਵਲੌਗ।
ਨਹੀਂ ਲੱਲੂ ਰਾਮ ਵਿਚਾਰਾ ਗੇਟ ਲਾਈ ਜਾਂਦਾ ਨੀ।
ਆ ਜਾ ਨੀ ਮੇਰਾ ਲੱਲੂ ਰਾਮ, ਆਏ ਨੀ ਮੇਰੀ ਭੈਣ ਵਿਚਾਰੀ।
ਹਾਂਜੀ ਮਿੱਤਰੋ, ਕਮੈਂਟਾਂ ਦੇ ਵਿੱਚ ਵੀ ਤੁਸੀਂ ਹੈਪੀ ਬਰਥਡੇ ਕਹਿ ਸਕਦੇ ਹੋ। ਸੋ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਟਾਕੀ ਲਾ ਲੈਣ ਦੇ, ਟਾਕੀ ਲਾ ਲੈਣ।
ਕਹਿ ਤਾਂ ਲੈਣ ਦੇ ਹੁਣ, ਪਹਿਲਾਂ ਹੀ ਗੱਡੀ ਤੋਰ ਲਈਏ। ਆ ਚਾਬੀ ਫੜੋ।
ਬਸ ਕਰ ਤਾਂ ਪੀਰ ਹੀ ਨਹੀਂ ਇਹਦਾ ਸਾਰਾ ਦਿਨ ਉਹ।
ਤਾਂ ਪੀਏ ਰਹੀ ਪਿੱਛੇ ਦੀ ਗੱਡੀ ਭਜਾਉਂਦੀ ਪਈ ਹੁੰਦੀ ਹੈ।
ਬਹੁਤ
ਧਿਆਨ ਨਾਲ, ਪਿੱਛੇ ਮਸ਼ੀਨ ਤੋਂ ਹੁੰਦਾ ਹੀ ਨਹੀਂ।
ਧਿਆਨ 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 ਧਿਆਨ।
ਚਲੋ।
ਹਾਂਜੀ ਮਿੱਤਰੋ, ਆਪਾਂ ਕ੍ਰਿਸ਼ਨਾ ਮਾਰਕੀਟ ਦੇ ਅੰਦਰ ਪਹੁੰਚ ਚੁੱਕੇ ਹਾਂ। ਸਮਾਣਾ ਦੇ ਵਿੱਚ ਕ੍ਰਿਸ਼ਨਾ ਮਾਰਕੀਟ ਹੈ ਜੀ। ਸੋ ਆਪਾਂ ਦਮਨਦੀਪ ਵਾਸਤੇ ਕੱਪੜੇ ਲਵਾਂਗੇ। ਮੈਂ ਤੁਹਾਨੂੰ ਸ਼ਾਪ ਵੀ ਦਿਖਾਉਣਾ ਜੀ। ਰਵੀ ਦੀ ਹੱਟੀ ਤੋਂ ਆਪਾਂ ਕੱਪੜੇ ਲਵਾਂਗੇ। ਬਹੁਤ ਹੀ ਸੋਹਣੇ ਕੱਪੜੇ ਹੁੰਦੇ ਨੇ ਤੇ ਬਹੁਤ ਹੀ ਘੈਂਟ ਕੁਆਲਿਟੀ ਹੁੰਦੀ ਹੈ ਜੀ। ਮਿੱਤਰੋ, ਆਏ ਜੀ ਰਵੀ ਦੀ ਹੱਟੀ, ਇੱਥੋਂ ਹੁਣ ਆਪਾਂ ਕੱਪੜੇ ਲਵਾਂਗੇ। ਸੋ ਚੱਲਦੇ ਹਾਂ ਜੀ ਦੁਕਾਨ ਦੇ ਅੰਦਰ।
ਆ ਜਾਓ।
ਦੇ ਦੋ।
ਇਹ ਕਿਆ ਕਲਰ ਵਾਲੀਆਂ ਲੈ ਲਓ ਯਾਰ।
ਜੇ ਕੋਈ ਕਾਲਰ ਵਾਲੀ ਦੇਖਣੀ ਹੈ ਹੋਰ ਕਾਲਰ ਕਾਲਰ ਵਾਲੀ।
ਇਹ ਕਿ ਲੈ ਲਓ ਕਲਰ ਵਾਲੀਆਂ, ਮੈਂ ਇਹਨਾਂ ਚ ਲੈ ਲਓ, ਵਧੀਆ
ਨਹੀਂ
ਇਹ ਆਰਟੀਕਲ ਇਹ ਨਹੀਂ, ਇਸ ਤੋਂ ਇਲਾਵਾ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ।
ਨੇ ਯਾਰ।
ਦਸ ਤੋਂ ਬਾਰਾਂ ਆਰਟੀਕਲ ਨੇ ਕਾਲਰ
ਨਹੀਂ, ਐਵੇਂ ਦੀ ਦੇ ਦੋ ਜੀ।
ਜੀ ਦੋਸਤੋ, ਆਪਾਂ ਦਮਨਦੀਪ ਵਾਸਤੇ ਦਸ ਲੋਅਰਾਂ ਲੈ ਲਈਆਂ ਜੀ, ਦਸ ਟੀ-ਸ਼ਰਟਾਂ ਲੈ ਲਈਆਂ। ਬਾਈ ਜੀ, ਕੀ ਰੇਟ ਹੋ ਗਿਆ ਜੀ ਇਹਨਾਂ ਦਾ?
ਗਿਆਰਾਂ ਹਜ਼ਾਰ ਹੀ ਹੋ ਗਿਆ ਭਾਜੀ।
ਠੀਕ ਹੈ ਜੀ, ਗੂਗਲ ਪੇ ਕਰਾ ਲਓ ਫਿਰ ਵੀਰੇ।
ਠੀਕ ਹੈ ਭਾਜੀ, ਕਰ ਦੋ ਭਾਜੀ।
ਹਾਂਜੀ ਭਾਈ।
ਹਾਂਜੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰ। ਸੋ ਘਰ ਜਾ ਕੇ ਦੇਖਦੇ ਹਾਂ ਵੀ ਸਰਪ੍ਰਾਈਜ਼ ਤੇ ਕਿੰਨਾ ਕੁ ਖੁਸ਼ ਹੁੰਦਾ ਦਮਨਦੀਪ। ਸੋ ਜੁੜੇ ਰਹੋ ਵਲੌਗ ਦੇ ਨਾਲ। ਮਿੱਤਰੋ, ਦਮਨਦੀਪ ਦੇ ਬਰਥਡੇ ਦੀ ਸ਼ਾਪਿੰਗ ਹੋ ਗਈ ਹੈ ਜੀ। ਆਹ ਦੇਖੋ, ਆਪਾਂ ਲੈ ਲੈਨੇ, ਉਹ ਪਿੱਛੇ ਗਗਨ ਲਈ ਆਉਂਦੀ ਹੈ ਜੀ। ਸੋ ਜੁੜੇ ਰਹੋ ਵਲੌਗ ਦੇ ਨਾਲ। ਅੱਗੇ ਹੁਣ ਆਪਾਂ ਜਾ ਕੇ ਉਹਦੇ ਰਿਐਕਸ਼ਨ ਦੇਖਦੇ ਹਾਂ ਕਿ ਖੁਸ਼ ਹੁੰਦਾ ਹੈ ਜਾਂ ਉਦਾਸ ਹੁੰਦਾ ਹੈ ਜਾਂ ਗਾਲਾਂ ਜਾਂ ਗਾਲਾਂ ਕੱਢੂਗਾ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਚਲੋ ਆਪਾਂ ਚੱਲਦੇ ਹਾਂ ਘਰ, ਹੁਣ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ। ਸੋ ਜੁੜੇ ਰਹੋ ਜੀ। ਹਾਂਜੀ ਮਿੱਤਰੋ, ਹੁਣ ਆਪਾਂ ਘਰ ਨੂੰ ਰਵਾਨਾ ਹੋ ਚੁੱਕੇ ਹਾਂ। ਸੋ ਤੁਸੀਂ ਸਾਨੂੰ ਇਹ ਦੱਸੋ ਕਿ ਜਿਹੜਾ ਆਪਾਂ ਉਹਦੇ ਲਈ ਗਿਫਟ ਲਿਆ ਹੈ, ਕੀ ਇਹ ਵਧੀਆ ਹੈ ਜਾਂ ਸਾਨੂੰ ਕੁਝ ਹੋਰ ਦੇਣਾ ਚਾਹੀਦਾ ਸੀ? ਅਸੀਂ ਪਹਿਲਾਂ ਸਾਰੇ ਟੱਬਰ ਨੇ ਰਲ ਕੇ ਸਲਾਹ ਕੀਤੀ ਸੀ ਵੀ ਆਪਾਂ ਕੋਈ ਸੀਨਰੀ ਦੇ ਦਈਏ, ਕੋਈ ਟਾਈਮ ਪੀਸ ਦੇ ਦਈਏ, ਕੋਈ ਉਹਨੂੰ ਏਅਰਪੋਰਟ ਦੇ ਦਈਏ, ਇਹੋ ਜਿਹਾ ਬਹੁਤ ਕੁਝ ਸੋਚਿਆ ਸੀ, ਪਰ ਉਹਦੇ ਕੰਮ ਆਉਣ ਵਾਲਾ ਨਹੀਂ ਸੀ, ਕਿਉਂਕਿ ਨਾ ਉਹ ਗਾਣੇ ਸੁਣਦਾ ਹੈ, ਨਾ ਉਹਨੂੰ ਟਾਈਮ ਦੇਖਣਾ ਆਉਂਦਾ ਹੈ, ਨਾ ਉਹਨੂੰ ਟਾਈਮ ਦੇਖਣਾ ਆਉਂਦਾ ਹੈ, ਤੇ ਸੀਨਰੀ ਦਾ ਤਾਂ ਉਹਨੇ ਕਰਨੀ ਕੀ ਸੀ। ਅਸੀਂ ਫਿਰ ਸਾਰਿਆਂ ਨੇ ਰਾਇ ਕੀਤੀ ਵੀ ਉਹਦੇ ਲਈ ਕੱਪੜੇ ਲੈ ਲੈਂਦੇ ਹਾਂ। ਸੋ ਤਾਂ ਕਰਕੇ ਆਪਾਂ ਕੱਪੜੇ ਲਏ ਨੇ, ਕਿਉਂਕਿ ਕੱਪੜੇ ਉਹਦੇ ਕੰਮ ਵੀ ਆ ਜਾਣਗੇ। ਚੀਜ਼ ਉਹ ਦੇਣ ਦਾ ਫਾਇਦਾ ਹੁੰਦਾ ਹੈ ਵੀ ਜਿਹੜੀ ਕਿਸੇ ਦੇ ਕੰਮ ਆ ਸਕੇ। ਸੋ ਤੁਸੀਂ ਸਾਰੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਇਹ ਆਪਾਂ ਠੀਕ ਕਰਿਆ ਜਾਂ ਕੋਈ ਹੋਰ ਗਿਫਟ ਦੇਣਾ ਚਾਹੀਦਾ ਸੀ। ਸੋ ਚਲੋ ਆਪਾਂ ਚੱਲਦੇ ਹਾਂ ਘਰ, ਨਾਲੇ ਦੇਖਦੇ ਹਾਂ ਵੀ ਕੀ ਰਿਸਪੌਂਸ ਹੈ, ਕਿਵੇਂ ਕਰਦਾ ਹੈ, ਦੁਖੀ ਹੁੰਦਾ, ਉਦਾਸ ਹੁੰਦਾ ਹੈ, ਖੁਸ਼ ਹੁੰਦਾ ਹੈ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ। ਮਿੱਤਰੋ, ਆਪਾਂ ਸ਼ਾਪਿੰਗ ਕਰਕੇ ਘਰ ਨੂੰ ਜਾ ਰਹੇ ਹਾਂ ਤੇ ਮੇਰੇ ਇੱਕ ਦਿਮਾਗ 'ਚ ਗੱਲ ਆਈ। ਕਈ ਸਾਡੇ ਪਿੰਡ ਦੇ ਮੁੰਡੇ ਉਹਨੂੰ ਕਹਿੰਦੇ ਨੇ, ਜਿਹੜੇ ਉਹਦੇ ਯਾਰ ਦੋਸਤ ਨੇ, ਕਹਿੰਦੇ ਵੀ ਤੈਨੂੰ ਉਹਨਾਂ ਨੇ ਵਰਤ ਕੇ ਛੱਡਤਾ, ਤੇਰੇ ਨਾਲ ਹੁਣ ਵੀਡੀਓ ਨਹੀਂ ਬਣਾਉਂਦੇ, ਤੈਨੂੰ ਵੀਡੀਓ 'ਚ ਨਹੀਂ ਲੈਂਦੇ, ਉਹ ਹੰਕਾਰੀ ਹੋ ਗਏ। ਯਾਰ, ਇਹੋ ਜਿਹੀਆਂ ਗੱਲਾਂ ਨਾ ਸ਼ੋਭਾ ਨਹੀਂ ਦਿੰਦੀਆਂ। ਸੋ ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਇੱਕ ਵਾਰੀ ਆ ਕੇ ਦੇਖੋ, ਸਾਡਾ ਕੈਮਰੇ ਦੇ ਪਿੱਛੇ ਉਹਦੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਹੈ, ਜੇ ਉਹ ਸਾਡੇ ਤੋਂ ਜਾਨ ਮੰਗੇ ਅਸੀਂ ਜਾਨ ਦੇ ਦਾਂਗੇ। ਅਸੀਂ ਉਹਨੂੰ ਗਾਲਾਂ ਕੱਢਦੇ ਰਹਿੰਦੇ ਹਾਂ, ਉਹ ਸਾਨੂੰ ਗਾਲਾਂ ਕੱਢਦਾ ਰਹਿੰਦਾ ਹੈ। ਸਾਡੇ 'ਚ ਕੋਈ ਚਾਚੇ ਭਤੀਜੇ ਵਾਲੀ ਗੱਲ ਨਹੀਂ, ਯਾਰਾਂ ਦੋਸਤਾਂ ਵਾਲੀ ਗੱਲ ਹੈ। ਸੋ ਤੁਸੀਂ ਐਵੇਂ ਕੋਈ ਗਲਤ ਅੰਦਾਜ਼ੇ ਨਾ ਲਾਇਆ ਕਰੋ ਵੀ ਤੈਨੂੰ ਵਰਤ ਕੇ ਛੱਡਤਾ, ਤੈਨੂੰ ਕੱਢਤਾ। ਉਹਨੂੰ ਅਸੀਂ ਤਾਂ ਨਹੀਂ ਵੀਡੀਓ 'ਚ ਲੈਂਦੇ ਕਿਉਂਕਿ ਉਹਦੀ ਪੜ੍ਹਾਈ ਖਰਾਬ ਹੁੰਦੀ ਹੈ। ਉਹਦੇ ਘਰ ਦੇ ਵੀ ਕਹਿੰਦੇ ਸੀ ਵੀ ਇਹਨੂੰ ਪੜ੍ਹਨ ਦਿਓ ਹਾਲੇ, ਵੀ ਇਹਦੀ ਪੜ੍ਹਾਈ ਨਾ ਖਰਾਬ ਕਰੋ। ਸੋ ਇਹੋ ਜਿਹਾ ਨਾ ਸੋਚਿਆ ਕਰੋ। ਉਹਨੂੰ ਕਿਹਾ ਵੀ ਵੀਡੀਓ 'ਚ ਤੂੰ ਜਦੋਂ ਮਰਜ਼ੀ ਆ ਜਾ, ਤੇਰੇ ਵਾਸਤੇ ਸਾਡੇ ਘਰ ਦੇ ਗੇਟ ਚੌਵੀ ਘੰਟੇ ਖੁੱਲੇ ਨੇ। ਸੋ ਬਾਈ ਬਣ ਕੇ ਉਹਨੂੰ ਭੜਕਾਇਆ ਨਾ ਕਰੋ। ਜਿੱਦਣ ਮੈਨੂੰ ਪਤਾ ਲੱਗ ਗਿਆ ਨਾ ਵੀ ਆਹ ਬੰਦਾ ਭੜਕਾਉਂਦਾ ਹੈ, ਮੈਂ ਸਾਲੇ ਉਹ ਗਾਟਾ ਲਾ ਦੂੰ।
ਗਾਟਾ ਗੂਟਾ ਤਾਂ ਚਲੋ ਕੀ ਲਾਉਣਾ, ਪਰ ਮੈਨੂੰ ਗੁੱਸਾ ਬਹੁਤ ਆਉਂਦਾ ਕਿਉਂਕਿ ਪਿੰਡ ਦੇ ਲੋਕ ਬਹੁਤ ਚੱਕਦੇ ਨੇ ਉਹਨੂੰ। ਤੁਹਾਨੂੰ ਪਤਾ ਜਿੱਥੇ ਪਿਆਰ ਹੁੰਦਾ ਨਾ, ਉੱਥੇ ਚੱਕਣ ਵਾਲੇ ਲੋਕ ਬਹੁਤ ਹੁੰਦੇ ਨੇ। ਦਮਨਦੀਪ ਨੂੰ ਤਾਂ ਇੰਨਾ ਕੁ ਜ਼ਿਆਦਾ ਚੱਕਦੇ ਨੇ ਨਾ ਵੀ ਤੂੰ ਉਹਨਾਂ ਨਾਲ ਵੀਡੀਓ ਨਾ ਬਣਾਇਆ ਕਰ, ਤੈਨੂੰ ਕਿਹੜਾ ਉਹ ਪੈਸੇ ਦਿੰਦੇ ਨੇ। ਓ ਯਾਰ, ਘਰ ਦੇ ਵਿੱਚ ਵੀ ਪੈਸੇ ਹੁੰਦੇ ਨੇ।
ਸਾਡੇ ਪਿੰਡ ਦੇ ਲੋਕਾਂ ਨੇ ਇੱਥੋਂ ਤੱਕ ਜ਼ੋਰ ਲਾਇਆ ਸੀ ਵੀ ਦਮਨ ਸਾਡੇ ਘਰੇ ਵੀ ਆਉਣੋਂ ਹਟ ਗਿਆ ਸੀਗਾ। ਸੋ ਸਾਨੂੰ ਫਿਰ ਇਹ ਪਤਾ ਲੱਗਾ ਵੀ ਦਮਨ ਨੂੰ ਕਿਸੇ ਨੇ ਭੜਕਾਇਆ ਸਾਡੇ ਖਿਲਾਫ, ਬਈ ਉਹਨਾਂ ਨੇ ਤੈਨੂੰ ਵਰਤ ਕੇ ਛੱਡਿਆ, ਤੂੰ ਉਹਨਾਂ ਦੇ ਘਰੇ ਨਾ ਜਾਇਆ ਕਰੋ, ਤੈਨੂੰ ਵੀਡੀਓ 'ਚ ਨਹੀਂ ਲੈਂਦੇ। ਫਿਰ ਅਸੀਂ ਦਮਨ ਨੂੰ ਮਨਾਉਣ ਵਾਸਤੇ ਉਹਦੇ ਘਰੇ ਗਏ ਸੀਗੇ। ਸੋ ਦਮਨ ਸਾਡੇ ਨਾਲ ਜਿਵੇਂ ਪਹਿਲਾਂ ਤੋਂ ਜੁੜਿਆ, ਉਵੇਂ ਹੀ ਸਾਡੇ ਨਾਲ ਦਮਨ ਤੁਰਿਆ ਆਉਂਦਾ ਹੈ। ਸੋ ਤੁਸੀਂ ਪਲੀਜ਼ ਦਮਨ ਨੂੰ ਉਂਗਲਾਂ ਲਾਉਣੀਆਂ ਬੰਦ ਕਰ ਦਿਓ ਵੀ ਜਾਂ ਉਹ ਤੇਰੇ ਨਾਲ ਐ ਜਾਣ ਕੇ ਵੀਡੀਓ ਬਣਾਉਂਦੇ ਨੇ, ਤੈਨੂੰ ਵਰਤਦੇ ਨੇ। ਸੋ ਵਰਤਣ ਨੂੰ ਸਾਡਾ ਉਹ ਬਗਾਨਾ ਨਹੀਂਗਾ, ਸਾਡਾ ਉਹ ਆਪਦਾ ਪੁੱਤਰ ਹੈ, ਅਸੀਂ ਉਹਨੂੰ ਪੁੱਤਰਾਂ ਵਾਂਗੂ ਰੱਖਦੇ ਆ। ਸੋ ਤੁਸੀਂ ਕੋਈ ਵੀ ਸਾਡੇ ਬਾਰੇ ਇਹੋ ਜਿਹਾ ਨਾ ਸੋਚਿਆ ਕਰੋ ਵੀ ਦਮਨ ਸਾਡਾ ਕੁਛ ਲੱਗਦਾ ਨਹੀਂ।
ਪਤਾ ਮੈਨੂੰ ਸਾਰਿਆਂ ਦਾ ਹੀ ਹੈ ਵੀ ਪਿੰਡ ਚੋਂ ਕਿਹੜਾ ਕਿਹੜਾ ਉਹਨੂੰ ਕਹਿੰਦਾ ਹੈ। ਬਾਅਦ ਚ ਫਿਰ ਮੈਂ ਨਾਂ ਲੈ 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 ਵੀਡੀਓ ਬਣਾਉਂਗਾ, ਫਿਰ ਪਛਤਾਉਂਗੇ ਫਿਰ ਮੈਨੂੰ ਪਤਾ ਮੇਰਾ ਤੁਹਾਨੂੰ। ਹਾਂ ਜੀ, ਜੁੜੇ ਰਹੋ ਵਲੌਗ ਦੇ ਨਾਲ। ਚਲੋ ਆਪਾਂ ਚੱਲਦੇ ਹਾਂ ਘਰ, ਹੁਣ ਬਹੁਤ ਟਾਈਮ ਹੋ ਗਿਆ ਜੀ ਭਕਾਈ ਮਾਰਦੇ ਨੂੰ। ਸੋ ਚਲੋ।
ਉਸ ਤੋਂ ਹੁਣ ਆਪਾਂ ਜਾ ਰਹੇ ਹਾਂ ਦਮਨ ਕੇ ਘਰ। ਸੋ ਉਹਨਾਂ ਦੇ ਘਰੋਂ ਫੋਨ ਆਇਆ ਸੀਗੇ ਵੀ ਆਜੋ ਚਾਹ ਪਾਣੀ ਪੀਂਦੇ ਆ ਪਕੌੜਿਆਂ ਨਾਲ ਤੇ ਸ਼ਾਮ ਨੂੰ ਕੱਟਾਂਗੇ ਕੇਕ। ਤੇ ਤੁਹਾਨੂੰ ਆਪਾਂ ਜਾ ਕੇ ਦਮਨ ਕੇ ਘਰ ਦਾ ਵਿਊ ਦਿਖਾਉਣੇ ਆ। ਤੇ ਤੁਸੀਂ ਵੀ ਕਮੈਂਟਾਂ ਵਿੱਚ ਸਾਡੇ ਮੁੰਡੇ ਨੂੰ ਵੱਧ ਤੋਂ ਵੱਧ ਦੁਆਵਾਂ ਦਿਓ ਜੀ, ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ। ਤੇ ਜੁੜੇ ਰਹੋ ਵਲੌਗ ਦੇ ਨਾਲ, ਆਪਾਂ ਤੁਹਾਨੂੰ ਜਾ ਕੇ ਹੁਣ ਉਹਨਾਂ ਦਾ ਘਰ ਦਿਖਾਉਣੇ ਆ ਜੀ। ਦੇਖੋ ਜੀ, ਦਮਨ ਦਾ ਨਵਾਂ ਘਰ ਬਣ ਰਿਹਾ ਹੈ, ਸੋ ਜਿਸ ਕਰਕੇ ਉਹ ਪਿੱਛੇ ਮਤਲਬ ਪੁਰਾਣੇ ਘਰ 'ਚ ਰਹਿ ਰਹੇ ਨੇ। ਤੋ ਤੁਸੀਂ ਸਾਹਮਣੇ ਦੇਖੋ ਵੀ ਉਹ ਖੜਾ ਹੈ ਦਮਨ। ਤੇ ਹੁਣ ਆਪਾਂ ਜਾ ਕੇ ਦਮਨ ਨੂੰ ਪਹਿਲਾਂ ਤਾਂ birthday ਵਿਸ਼ ਕਰਾਂਗੇ।
Happy birthday Damandeep,
Happy birthday Damandeep, happy birthday Damandeep, happy birthday Damandeep, happy birthday Damandeep, happy birthday Daman.
ਵਧਾਈਆਂ ਚਾਚੀ ਤੁਹਾਨੂੰ ਵੀ।
ਪਕੌੜੇ ਖਾਦੇ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ ਜੀ।
ਬ੍ਰੈਡ ਨੇ ਚਾਚੀ।
ਬ੍ਰੈਡ ਨੇ, ਚੱਲ ਬ੍ਰੈਡ ਨੇ ਜੋ ਵੀ ਹੈ। ਹੁਣ ਇੱਥੇ ਖੜੋਗੇ ਕਿ ਅੰਦਰ ਜਾਓਗੇ?
ਆ ਲੈ ਵੀ ਦਮਨ, ਤੇਰੇ ਬਰਥਡੇ ਦਾ ਗਿਫਟ।
ਓਏ ਅੱਛਾ, ਇਹਦੀ ਕੀ ਲੋੜ ਸੀ ਯਾਰ?
ਉਹ ਚੱਲ ਯਾਰ, ਤੂੰ ਸਾਡੇ ਵਾਸਤੇ ਇੰਨਾ ਕੁਝ ਕਰਦਾ ਸੀ, ਇੰਨਾ ਕੁ ਵੀ ਨਹੀਂ ਕਰ ਸਕਦੇ? ਇਹ 'ਚ ਦਸ ਲੋਰਾਂ ਨੇ, ਦਸ ਟੀ-ਸ਼ਰਟਾਂ ਨੇ।
ਚੱਲ
ਵੇਖ ਲੈ, ਪਸੰਦ ਨੇ ਹਨਾ?
ਬਹੁਤ ਸੋਹਣੇ ਨੇ ਜੀ।
ਪਸੰਦ ਆ ਗਿਆ?
ਹਾਂਜੀ ਹਾਂ, ਲੋਰਾਂ ਲਾਰਾ ਇੱਕ ਨੰਬਰ ਨੇ ਜੀ। ਧੰਨਵਾਦ ਜੀ।
ਜੇ ਨਹੀਂ ਵਧੀਆ ਲੱਗਿਆ ਦੱਸ ਦੇ, ਫਿਰ ਤਾਂ ਖੋਹ ਲੈਨੇ ਆ ਵਾਪਸ ਅਸੀਂ।
ਨਾ ਨਾ, ਐਨ ਵਧੀਆ ਨੇ, ਇੱਕ ਨੰਬਰ ਨੇ ਜੀ। ਧੰਨਵਾਦ ਜੀ।
ਚਲੋ ਵੀ ਮਿੱਤਰੋ, ਹੁਣ ਬਲੌਗ ਦੀ ਸਮਾਪਤੀ ਹੈ। ਦਮਨਦੀਪ ਨੂੰ ਬਰਥਡੇ ਦਾ ਗਿਫਟ ਬਹੁਤ ਵਧੀਆ ਲੱਗਿਆ। ਸੋ ਇੰਨਾ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਚਾਚਿਆਂ ਦਾ, ਮੇਰਿਆਂ ਦਾ ਤੇ ਭਾਜੀ।